ਸਤਿ ਸ਼੍ਰੀ ਅਕਾਲ, PTC News ਤੇ ਸਵਾਗਤ ਤੇ ਮੈਂ ਹਾਂ ਤੁਹਾਡੇ ਨਾਲ ਜੰਨਤ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆਈ ਹੈ ਖਰੜ ਤੋਂ, ਜਿੱਥੇ ਇੱਕ ਕਬੱਡੀ ਪਲੇਅਰ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਇੰਨਾ ਹੀ ਨਹੀਂ, ਪਹਿਲਾਂ ਉਸਦੇ ਗੋਲੀਆਂ ਮਾਰੀਆਂ ਗਈਆਂ, ਉਸ ਨੂੰ ਤਲਵਾਰਾਂ ਤੱਕ ਜਿਹੜੀਆਂ ਹੈ ਉਹ ਮਾਰੀਆਂ ਗਈਆਂ, ਉਸਦੇ ਸਿਰ ਦੇ ਵਿੱਚ ਤਾਂ ਉਸ ਨੂੰ ਬੁਰੇ ਤਰੀਕੇ ਦੇ ਨਾਲ ਜ਼ਖਮੀ ਕੀਤਾ ਗਿਆ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਗਈ। ਇਹ ਤਸਵੀਰਾਂ ਦਿਖਾ ਰਿਹਾ ਇਸ ਕਬੱਡੀ ਪਲੇਅਰ ਦਾ ਨਾਂ ਹੈ ਗੁਰਪ੍ਰੀਤ ਸਿੰਘ, ਜੋ ਕਿ ਬਠਿੰਡਾ ਜ਼ਿਲ੍ਹੇ ਦਾ ਰਹਿਣ ਵਾਲਾ ਸੀ ਤੇ ਇੱਥੇ ਖਰੜ ਦੇ ਵਿੱਚ ਹੀ ਰਹਿੰਦਾ ਸੀ ਤੇ ਕੁਝ ਸਮੇਂ ਤੋਂ ਖਰੜ ਦੇ ਇੱਕ ਜਿਮ ਦੇ ਵਿੱਚ ਐਜ਼ ਅ ਟ੍ਰੇਨਰ ਇਹ ਕੰਮ ਕਰਦਾ ਸੀ, ਪਰ ਇਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ ਤੇ ਇਲਜ਼ਾਮ ਜਿਹੜੇ ਨੇ ਉਹ ਸਾਥੀਆਂ ਤੇ ਲਗਾਏ ਗਏ ਨੇ ਕਿ ਜੋ ਇਸ ਦੇ ਦੋਸਤ ਸੀ ਉਹਨਾਂ ਦੇ ਵੱਲੋਂ ਹੀ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਇਹ ਤਸਵੀਰਾਂ ਦਿਖਾ ਰਿਹਾ, ਵੱਡੀ ਘਟਨਾ ਖਰੜ ਦੇ ਵਿੱਚ ਵਾਪਰੀ ਹੈ ਤੇ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਅਜਿਹੀਆਂ ਘਟਨਾਵਾਂ ਹੁਣ ਆਮ ਹੋ ਗਈਆਂ ਨੇ ਤੇ ਇਹ ਕਾਫੀ ਚਿੰਤਾ ਦਾ ਵਿਸ਼ਾ ਵੀ ਹੈ। ਪਰਸੋਂ ਇਹ ਖਬਰ ਸਾਹਮਣੇ ਆਈ, ਜਿਸ ਤੋਂ ਬਾਅਦ ਇਸ ਖਬਰ ਨੇ ਜਿਹੜੀ ਸੁਰਖੀਆਂ ਬਟੋਰੀਆਂ, ਕਿਉਂਕਿ ਜਿਸ ਤਰੀਕੇ ਦੇ ਨਾਲ ਇਸ ਨੌਜਵਾਨ ਦਾ ਕਤਲ ਕੀਤਾ ਗਿਆ, ਜੋ ਕਿ ਕਬੱਡੀ ਦਾ ਪਲੇਅਰ ਵੀ ਰਹਿ ਚੁੱਕਿਆ ਤੇ ਹੁਣ ਜਿਮ ਟ੍ਰੇਨਰ ਦੇ ਵਜੋਂ ਕੰਮ ਕਰਦਾ ਸੀ, ਜਿਸ ਤੋਂ ਬਾਅਦ ਇਸ ਦੇ ਪਿਤਾ ਵੀ ਕੈਮਰੇ ਅੱਗੇ ਆਏ, ਪਿਤਾ ਦੇ ਵੱਲੋਂ ਆਪਣਾ ਦਰਦ ਵੀ ਬਿਆਨ ਕੀਤਾ ਗਿਆ। ਪਰ ਜਿਸ ਤਰੀਕੇ ਦੇ ਨਾਲ ਇਸ ਨੌਜਵਾਨ ਦੀ ਹੱਤਿਆ ਕਰ ਦਿੱਤੀ ਗਈ, ਪੁਲਿਸ ਪ੍ਰਸ਼ਾਸਨ ਨੂੰ ਵੀ ਹੱਥਾਂ ਪੈਰਾਂ ਦੀਆਂ ਪੈ ਗਈਆਂ ਤੇ ਤਫਤੀਸ਼ ਕੀਤੀ ਗਈ। ਜਦ ਜਾਂਚ ਕੀਤੀ ਗਈ ਤਾਂ ਕਈ ਵੱਡੇ ਖੁਲਾਸੇ ਵੀ ਹੋਏ, ਉਹ ਵੀ ਤੁਹਾਨੂੰ ਦੱਸਾਂਗੇ ਕਿ ਕਿਸ ਦੇ ਵੱਲੋਂ ਇਸ ਦਾ ਕਤਲ ਕੀਤਾ ਗਿਆ ਤੇ ਪੁਲਿਸ ਨੇ ਇਸ ਮਾਮਲੇ ਤੇ ਕੀ ਕਿਹਾ। ਪਰ ਸਭ ਤੋਂ ਪਹਿਲਾਂ ਤੁਹਾਨੂੰ ਸੁਣਾਉਂਦੇ ਆ ਕਿ ਜਦੋਂ ਇੱਕ ਪਿਤਾ ਨੂੰ ਇਹ ਪਤਾ ਚੱਲਦਾ ਹੈ ਕਿ ਉਸ ਦਾ ਪੁੱਤ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਉਹ ਕਿਵੇਂ ਮਹਿਸੂਸ ਕਰਦਾ ਹੈ, ਕਿ ਉਸ ਦਾ ਦਰਦ ਹੁੰਦਾ ਹੈ। ਆਓ ਤੁਹਾਨੂੰ ਸਭ ਤੋਂ ਪਹਿਲਾਂ ਉਹ ਸੁਣਾਉਂਦੇ ਹਾਂ।
ਬੱਚੇ ਨਾਲ ਜੀ ਬਸ ਜਾਂ ਤਾਂ ਉਹ ਜਾਣਦਾ ਨਾ ਜਾਂ ਉਹਦਾ ਪਰਮਾਤਮਾ ਜਾਣਦਾ। ਠੀਕ ਹੈ ਨਹੀਂ, ਸਾਨੂੰ ਤਾਂ ਬਾਰਾਂ ਸਾਢੇ ਬਾਰਾਂ ਵਜੇ ਪਤਾ ਲੱਗਿਆ। ਪਿੰਡ ਰਾਮਪੁਰੇ ਰਹਿੰਦੇ ਜੀ ਅਸੀਂ, ਇਹ ਇੱਥੇ ਰਹਿੰਦੇ ਚੰਡੀਗੜ੍ਹ ਸੱਤ ਅੱਠ ਸਾਲ ਤੋਂ। ਪਰ ਅੱਜ ਕੱਲ੍ਹ ਦਾ ਕੇਸ ਹੋਇਆ ਦਸ ਗਿਆਰਾਂ ਵਜੇ ਦਾ, ਅੱਜ ਤੱਕ ਹਜੇ ਤੱਕ ਕਿਸੇ ਵੀ ਕੋਈ ਕਾਰਵਾਈ ਨਹੀਂ ਹੋਈ, ਕੋਈ ਬੰਦਾ ਗ੍ਰਿਫਤਾਰ ਨਹੀਂ ਹੋਇਆ। ਵੀ ਉਹ ਕਹੇ ਜਿਹੇ ਬੰਦੇ ਸੀ ਜਿਹੜੇ ਅਸਮਾਨ ਨੂੰ ਚੜ੍ਹ ਗਏ ਜਾਂ ਧਰਤੀ ਨੇ ਥੱਲੇ ਵਿਆੜ ਦਿੱਤਾ ਉਹਨਾਂ ਨੂੰ, ਜਾਂ ਕਿਸੇ ਪਾਸੇ ਉਹ ਭੱਜ ਗਏ। ਗੱਡੀ ਦੀ ਆ ਗਈ, ਸਾਰੀਆਂ ਸੀਸੀਟੀਵੀ ਕੈਮਰਿਆਂ 'ਚ ਆ ਗਿਆ, ਅਜੇ ਤੱਕ ਕੋਈ ਮੈਨੂੰ ਇਨਸਾਫ ਨਹੀਂ ਮਿਲਿਆ। ਮੈਂ ਤਾਂ ਬੇਨਤੀ ਕਰਦਾ ਸਰਕਾਰ ਨੂੰ ਵੀ ਕੁਛ ਨਾ ਕੁਛ ਰੱਖੋ, ਕੁਛ ਨਾ ਕੁਛ ਤੁਸੀਂ ਕਰੋ। ਅੱਗੇ ਸਿੱਧੂ ਮੂਸੇ ਵਾਲੇ ਦਾ ਕਤਲ ਨਹੀਂ ਸੋਥੋਂ ਨਿਕਲਿਆ, ਫਿਰ ਤੁਸੀਂ ਕਾਹਦੇ ਵਾਸਤੇ ਕੁਰਸੀਆਂ ਮੱਲੀਆਂ ਨੇ? ਸਰਕਾਰ ਨੂੰ ਬੇਨਤੀ ਕਰਦਾ, ਪੁਲਿਸ ਮਹਿਕਮੇ ਨੂੰ ਬੇਨਤੀ ਕਰਦਾ, ਵੱਡੇ ਵੱਡੇ ਅਫਸਰਾਂ ਨੂੰ ਬੇਨਤੀ ਕਰਦਾ ਵੀ ਸਾਂਭ ਲਓ ਜਵਾਨੀ ਨੂੰ, ਐ ਨਾ ਖਤਮ ਕਰੋ, ਐ ਥੋੜ੍ਹੇ ਚਿਰ 'ਚ ਖਤਮ ਹੋ ਜੂ। ਯਾਰ ਨੇ ਯਾਰ ਮਾਰਤਾ। ਰੰਜਿਸ਼ ਹੁਣ ਦੇਖੋ ਜੀ, ਨਿੱਕੀਆਂ ਨਿੱਕੀਆਂ ਰੰਜਿਸ਼ਾਂ ਤਾਂ ਆਪਣੀਆਂ ਹਰ ਇੱਕ ਦੀਆਂ ਨੇ, ਪਰ ਲਲਕਾਰ ਕੇ ਬੰਦੇ ਨੂੰ ਇਹੋ ਜਿਹਾ ਕੰਮ ਕਰਨਾ, ਲਲਕਾਰੋ ਪਹਿਲਾਂ। ਇਹ ਥੋੜ੍ਹੇ ਹੀ ਹੈ ਵੀ ਪਹਿਲਾਂ ਉਹਨੂੰ ਸੱਦ ਲਿਆ, ਸੱਦ ਕੇ ਤੁਸੀਂ ਉਹਦਾ ਆਹ ਹਾਲ ਕਰਤਾ, ਤੁਸੀਂ ਮੇਰਾ ਨੌਜਵਾਨ ਪੁੱਤ ਖਾ ਲਿਆ। ਮੈਂ ਇਹ ਕਹਿਣਾ ਵੀ ਤੁਹਾਨੂੰ ਮਿਲ ਕੀ ਗਿਆ, ਮੈਨੂੰ ਐ ਤਾਂ ਦੱਸ ਦਿਓ ਇੱਕ ਵਾਰੀ।
ਮੌਤ ਕਰਤੀ ਤੁਸੀਂ, ਬੇਰਹਿਮੀ ਨਾ ਕਰੀ ਹੈ ਕੋਈ, ਮਤਲਬ ਕੋਈ ਰਹਿਮ ਨਹੀਂ ਕਰਿਆ ਉਹਦੇ ਤੇ।
ਕਹਿੰਦੇ ਗੋਲੀਆਂ ਤੋਂ ਬਾਅਦ ਕਿਰਪਾਨਾਂ ਵੀ।
ਗੋਲੀਆਂ ਤੋਂ ਬਾਅਦ ਜੀ, ਜਦੋਂ ਮਤਲਬ ਬੰਦੇ ਦੇ ਚਾਰ ਗੋਲੀਆਂ ਵੱਜੀਆਂ, ਉਸ ਤੋਂ ਬਾਅਦ ਕਿਰਪਾਨਾਂ ਨਾਲ ਸਿਰ ਉਹਦਾ ਇੰਨਾ ਵੱਢਿਆ ਵੀ ਜਿਵੇਂ ਇੱਕ ਕਸਾਈ ਬੱਕਰੇ ਨੂੰ ਵੱਢਦਾ ਹੁੰਦਾ। ਮੈਂ ਇਹੀ ਬੇਨਤੀ ਕਰਦਾ ਸਰਕਾਰ ਨੂੰ, ਮਹਿਕਮੇ ਨੂੰ ਕਿ ਇਨਸਾਫ ਦੇ ਦਿਓ ਜੀ, ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਮੇਰੇ ਪੁੱਤ ਦਾ ਇਨਸਾਫ ਮੈਨੂੰ ਦੇ ਦਿਓ। ਜੇ ਹੁੰਦਾ ਤਾਂ ਨਹੀਂ, ਫਿਰ ਅਸੀਂ ਸਬਰ ਤਾਂ ਸਬਰ ਹੀ ਹੈ ਨਾ।
ਸੋ ਤੁਸੀਂ ਸੁਣਿਆ, ਇੱਕ ਪਿਤਾ ਆਪਣਾ ਦੁੱਖ ਬਿਆਨ ਕਰਦਾ ਨਜ਼ਰ ਆ ਰਿਹਾ, ਜਿਸ ਤਰੀਕੇ ਦੇ ਨਾਲ ਉਸ ਦੇ ਵੱਲੋਂ ਇਹ ਦੁਹਾਈ ਲਾਈ ਜਾ ਰਹੀ ਹੈ ਕਿ ਉਸ ਦੇ ਪੁੱਤ ਨੂੰ ਕਿਸੇ ਵੀ ਤਰੀਕੇ ਦੇ ਨਾਲ ਇਨਸਾਫ ਦਿੱਤਾ ਜਾਵੇ, ਇਨਸਾਫ ਸਾਨੂੰ ਦਿੱਤਾ ਜਾਵੇ। ਪਰ ਇਸ ਪੂਰੇ ਮਾਮਲੇ ਤੇ ਹੁਣ ਮੇਰੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ PTC News ਦੇ ਸਹਿਯੋਗੀ ਮਨਜੋਤ। ਮਨਜੋਤ, ਕੀ ਕੁਝ ਜਾਣਕਾਰੀ ਹੈ ਜਿਸ ਤਰੀਕੇ ਦੇ ਨਾਲ ਇੱਕ ਕਬੱਡੀ ਪਲੇਅਰ ਦਾ ਕਤਲ ਕਰ ਦਿੱਤਾ ਗਿਆ ਹੈ, ਪੁਲਿਸ ਦੇ ਵੱਲੋਂ ਕੀ ਕੁਝ ਇਸ ਪੂਰੇ ਮਾਮਲੇ ਤੇ ਕਿਹਾ ਗਿਆ ਹੈ?
ਹਾਂ ਦੇਖੋ ਜਨ, ਪਰਸੋਂ ਰਾਤ ਦੀ ਲਗਭਗ ਸਾਢੇ ਗਿਆਰਾਂ ਵਜੇ ਦੀ ਪੂਰੀ ਘਟਨਾ ਔਰ ਖਰੜ ਦੇ ਸ਼ਿਵਜੋਤ ਐਨਕਲੇਵ ਦੇ ਇੱਕ ਢਾਬੇ ਦੇ ਬਾਹਰ ਇਹ ਘਟਨਾ ਘਟੀ ਹੈ। ਲੇਕਿਨ ਪੁਲਿਸ ਵੱਲੋਂ ਸਿੱਧੇ ਤੌਰ ਦੇ ਉੱਪਰ ਇਹੀ ਕਿਹਾ ਜਾ ਰਿਹਾ ਹੈ ਕਿ ਇਹ ਦੋ ਧੜਿਆਂ ਦੇ ਵਿੱਚ ਜਦੋਂ ਪਹਿਲਾਂ ਆਪਸ ਵਿੱਚ ਬਹਿਸ ਬਸਾਈ ਹੋਈ, ਇਸ ਤੋਂ ਬਾਅਦ ਇੱਕ ਪਹਿਲਾਂ ਇੱਕ ਧੜੇ ਨੇ ਤਲਵਾਰ ਦੇ ਨਾਲ ਹਮਲਾ ਕੀਤਾ, ਲੇਕਿਨ ਦੂਸਰੇ ਪਾਸੇ ਗੋਲੀਆਂ ਚੱਲਣ ਦੀਆਂ ਆਵਾਜ਼ਾਂ ਜਦੋਂ ਆਈਆਂ ਤਾਂ ਉਸ ਤੋਂ ਬਾਅਦ ਤਮਾਮ ਉਸ ਜਗ੍ਹਾ ਦੇ ਉੱਪਰ ਜਿਹੜਾ ਮਾਹੌਲ ਹੈ ਉਹ ਵੀ ਤਣਾਅਪੂਰਨ ਹੋਇਆ ਔਰ ਸਹਿਮ ਦਾ ਮਾਹੌਲ ਵੀ ਪੈਦਾ ਹੋ ਗਿਆ।
ਹੂੰ
ਲੇਕਿਨ ਪੁਲਿਸ ਨੇ ਲਗਭਗ ਚਾਰ ਉਹਨਾਂ ਆਰੋਪੀਆਂ ਦੀ ਪਛਾਣ ਕਰ ਲਈ ਗਈ ਹੈ ਜੋ ਕਿ ਇਸ ਕਤਲकांड ਦੇ ਵਿੱਚ ਸ਼ਮੂਲੀਅਤ ਜਿਨ੍ਹਾਂ ਦੀ ਪਾਈ ਗਈ ਸੀਗੀ, ਪਰ ਅਜੇ ਤੱਕ ਕੋਈ ਵੀ ਜਿਹੜਾ ਆਰੋਪੀ ਹੈ ਜਾਂ ਕਹਿ ਲਈਏ ਵੀ ਜਿਹੜਾ ਸ਼ਮੂਲੀਅਤ ਜਿਸ ਸੀ ਉਹ ਕਾਬੂ ਹੁਣ ਤੱਕ ਨਹੀਂ ਕੀਤਾ ਗਿਆ।
ਹੂੰ ਹੂੰ
ਤਾਂ ਨਾਲ ਦੀ ਨਾਲ ਇਹ ਵੀ ਜ਼ਿਕਰ ਖਾਸ ਹੈ ਕਿ ਇੱਕ ਗੱਡੀ ਜਿਹੜੀ ਹੈ ਉਹ ਵੀ ਬਰਾਮਦ ਕੀਤੀ ਗਈ ਹੈ ਪੁਲਿਸ ਵੱਲੋਂ ਔਰ ਸੀਸੀਟੀਵੀਜ਼ ਜਿਹੜੀਆਂ ਨੇ ਉਹ ਖੰਗਾਲੀਆਂ ਜਾ ਰਹੀਆਂ ਨੇ, ਕਿਉਂਕਿ ਇੱਥੇ ਸਪਸ਼ਟ ਰੂਪ ਦੇ ਵਿੱਚ ਇਹ ਵੀ ਡੀਐਸਪੀ ਖਰੜ ਵੱਲੋਂ ਗੱਲਬਾਤ ਦੇ ਦੌਰਾਨ ਕਿਹਾ ਗਿਆ ਕਿ ਜਿਹੜੀ ਹੈ ਜਲਦ ਤੋਂ ਜਲਦ ਇਹਨਾਂ ਨੂੰ ਕਾਬੂ ਵੀ ਕਰ ਲਿਆ ਜਾਵੇਗਾ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਸਾਰੇ ਦੋਸ਼ੀ ਜਿਹੜੇ ਨੇ ਉਹ ਲਗਭਗ ਜਲੰਧਰ ਔਰ ਕਪੂਰਥਲਾ ਨਜ਼ਦੀਕ ਇਲਾਕਿਆਂ ਦੇ ਨੇ।
ਹੂੰ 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 ਹੂੰ
ਤਾਂ ਇੱਥੇ ਕਿਸ ਮੰਤਵ ਦੇ ਨਾਲ ਆਏ ਸੀ, ਕੀ ਮਨਸ਼ਾ ਸੀ ਜਾਂ ਪਹਿਲਾਂ ਤੋਂ ਇਹ ਜਿਹੜੀ ਰੰਜਿਸ਼ ਕਰਕੇ ਘਟਨਾ ਘਟੀ ਸੀ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਹੁਣ ਜਾਂਚ ਦੇ ਘੇਰੇ 'ਚ ਨੇ। ਪੁਲਿਸ ਵੱਲੋਂ ਇਲਾਕੇ ਦੇ ਜਿਹੜੇ ਸੀਸੀਟੀਵੀਜ਼ ਨੇ ਉਹ ਖੰਗਾਲੇ ਜਾ ਰਹੇ ਨੇ।
ਹੂੰ ਹੂੰ
ਤਾਂ ਹੁਣ ਕਿੱਥੋਂ ਤੱਕ ਇਹ ਸਫਲਤਾ ਪੁਲਿਸ ਨੂੰ ਹਾਸਲ ਹੁੰਦੀ ਹੈ ਇਹ ਦੇਖਣਾ ਹੋਵੇਗਾ। ਜੀ ਜਨਾਬ।
ਜੀ ਮਨਜੋਤ, ਜੇਕਰ ਗੱਲ ਕੀਤੀ ਜਾਵੇ, ਤੁਸੀਂ ਡੀਐਸਪੀ ਖਰੜ ਦੇ ਨਾਲ ਵੀ ਗੱਲਬਾਤ ਕੀਤੀ ਹੈ, ਕਿ ਇਹ ਸਾਫ਼ ਹੋ ਪਾਇਆ ਹੈ ਕਿ ਇਸ ਘਟਨਾ ਨੂੰ ਅੰਜਾਮ ਜੋ ਨੌਜਵਾਨ ਦੇ ਸਾਥੀ ਨੇ ਉਹਨਾਂ ਦੇ ਵੱਲੋਂ ਦਿੱਤਾ ਗਿਆ ਹੈ ਜਾਂ ਫਿਰ ਇਹ ਕੋਈ ਪੁਰਾਣੀ ਰੰਜਿਸ਼ ਦਾ ਮਾਮਲਾ ਹੈ?
ਬਿਲਕੁਲ ਇਹ ਅਜੇ ਤੱਕ ਸਪਸ਼ਟੀਕਰਨ ਨਹੀਂ ਦਿੱਤਾ ਗਿਆ, ਲੇਕਿਨ ਪੁਲਿਸ ਦਾ ਇਹ ਕਹਿਣਾ ਸੀ ਕਿ ਅਜੇ ਤੱਕ ਸ਼ੁਰੂਆਤੀ ਜਾਂਚ ਦੀ ਪਹਿਲੀ ਸਟੇਜ ਹੈ, ਲੇਕਿਨ ਜਲਦੀ ਇਹ ਚੀਜ਼ ਸਪਸ਼ਟ ਰੂਪ ਦੇ ਵਿੱਚ ਸਾਹਮਣੇ ਆਵੇਗੀ, ਕਿਉਂਕਿ ਅਜੇ ਤੱਕ ਜਿਵੇਂ ਸੀਸੀਟੀਵੀ ਖੰਗਾਲੇ ਜਾ ਰਹੇ ਨੇ ਜਾਂ ਫਿਰ ਡੀਐਸਪੀ ਖਰੜ ਦਾ ਜ਼ਿਕਰ ਕਰ ਲਈਏ ਤਾਂ ਉਹਨਾਂ ਨੇ ਇਹੀ ਸਾਫ਼ ਤੌਰ ਦੇ ਉੱਪਰ ਕਿਹਾ ਕਿ ਪਹਿਲਾਂ ਬਹਿਸ ਹੋਈ ਹੈ ਕਿਸੇ ਗੱਲ ਨੂੰ ਲੈ ਕੇ, ਪਰ ਅਜੇ ਸਾਰੇ ਐਂਗਲ ਜਿਹੜੇ ਨੇ ਉਹ ਜਾਂਚ ਰਹੇ ਨੇ, ਪਰ ਕਿਸੇ ਐਂਗਲ ਤੋਂ ਅਜੇ ਇਹ ਸਪਸ਼ਟ ਨਹੀਂ ਹੋਇਆ ਕਿ ਇਹ ਕੋਈ ਪੁਰਾਣੀ ਰੰਜਿਸ਼ ਦੇ ਕਰਕੇ ਕੀਤਾ ਗਿਆ ਜਾਂ ਕੋਈ ਕੋਈ ਖਹਿਬਾਜ਼ੀ ਸੀਗੀ ਜਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕੁਝ ਹੀ ਸਮੇਂ ਤੱਕ ਸਪਸ਼ਟ ਰੂਪ ਦੇ ਵਿੱਚ ਸਾਹਮਣੇ ਆਉਣਗੀਆਂ।
ਹੂੰ
ਔਰ ਐਸਐਸਪੀ ਮੋਹਾਲੀ ਜਿਹੜੇ ਨੇ ਉਹ ਇਸ ਮਾਮਲੇ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਅਧੇਰੀ ਜਿਹੜੀ ਜਾਣਕਾਰੀ ਹੈਗੀ ਆ ਉਹ ਦੇਣਗੇ।
ਹੂੰ ਮਨਜੋਤ, ਇਹ ਵੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਪਹਿਲਾਂ ਜਿਸ ਨੌਜਵਾਨ ਦੀ ਹੱਤਿਆ ਕੀਤੀ ਗਈ ਹੈ ਗੁਰਪ੍ਰੀਤ ਦੀ, ਉਸ ਨੂੰ ਫੋਨ ਕਰਕੇ ਬੁਲਾਇਆ ਗਿਆ ਸੀ ਤੇ ਉਸ ਤੋਂ ਬਾਅਦ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ।
ਜੀ ਜਨਰਲ।
ਪੁਲਿਸ ਨੇ ਇਸ ਬਾਰੇ ਕੁਝ ਕਿਹਾ?
ਨਹੀਂ, ਇਸ ਬਾਰੇ ਅਜੇ ਤੱਕ ਕੋਈ ਵੀ ਜਾਂਚ ਪੜਤਾਲ ਦੇ ਵਿੱਚ ਸਾਹਮਣੇ ਨਹੀਂ ਆਇਆ ਕਿ ਪਹਿਲਾਂ ਉਸ ਨੂੰ ਫੋਨ ਕੀਤਾ ਗਿਆ ਹੋਵੇ, ਕਿਉਂਕਿ ਅਜੇ ਤੱਕ ਇਹੀ ਹੈ ਕਿ ਉਹ ਮੂਲ ਰੂਪ ਦੇ ਵਿੱਚ ਉੱਥੇ ਹੀ ਖੜਾ ਸੀ ਜਿਸ ਤਰੀਕੇ ਦੇ ਨਾਲ ਉੱਥੇ ਚਸ਼ਮਦੀਦਾਂ ਨੇ ਦੱਸਿਆ।
ਹੂੰ
ਤਾਂ ਉਸ ਤੋਂ ਬਾਅਦ ਜਦੋਂ ਇਹ ਲਗਭਗ ਚਾਰ ਤੋਂ ਪੰਜ ਨੌਜਵਾਨ ਆਉਂਦੇ ਨੇ ਤਾਂ ਉਸ ਤੋਂ ਬਾਅਦ ਇਹਨਾਂ ਦੇ ਵਿੱਚ ਆਪਸ 'ਚ ਪਹਿਲਾਂ ਬਹਿਸ ਵਸਈਆ ਹੁੰਦਾ ਹੈ ਕਿਸੇ ਗੱਲ ਨੂੰ ਲੈ ਕੇ।
ਹੂੰ
ਤਾਂ ਇਹ ਅਜੇ ਤੱਕ ਸਪਸ਼ਟ ਰੂਪ ਦੇ ਵਿੱਚ ਨਹੀਂ ਦੱਸਿਆ ਗਿਆ ਕਿ ਇਹ ਘਟਨਾਕ੍ਰਮ ਜਿਹੜਾ ਹੈ ਉਹ ਕਿਉਂ ਵਾਪਰਿਆ, ਕਿਸ ਰੰਜਿਸ਼ ਕਰਕੇ ਵਾਪਰਿਆ ਜਾਂ ਕੋਈ ਹੋਰ ਘਟਨਾ ਜਿਹੜੀ ਸੀਗੀ ਉਹ ਘਟੀ ਜਾਂ ਸਿੱਧੇ ਤੌਰ ਦੇ ਉੱਪਰ ਕੋਈ ਪਲੈਨਿੰਗ ਕਰਕੇ ਆਏ ਸੀਗੇ।
ਹੂੰ
ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਅਜੇ ਤੱਕ ਜਾਂਚ ਦੇ ਵਿੱਚ ਹੈ, ਕਿਉਂਕਿ ਪਹਿਲੀ ਸਟੇਜ ਹੋਣ ਕਰਕੇ ਪੁਲਿਸ ਜਿਹੜੀ ਹੈ ਅਜੇ ਤੱਕ ਇਸ ਨੂੰ ਸਪਸ਼ਟ ਰੂਪ ਦੇ ਵਿੱਚ ਨਹੀਂ ਸਾਹਮਣੇ ਰੱਖ ਰਹੀ।
ਹੂੰ ਹੂੰ
ਤਾਂ ਜਲਦੀ ਇਹ ਚੀਜ਼ਾਂ ਜਿਹੜੀਆਂ ਨੇ ਉਹ ਕਲੈਰਿਟੀ ਦੇ ਵਿੱਚ ਸਾਹਮਣੇ ਆਉਣਗੀਆਂ। ਜੀ ਜਨਰਲ।
ਮਨਜੋਤ, ਇੱਕ ਹੋਰ ਸਵਾਲ ਦਾ ਜਵਾਬ ਦੇਣਾ ਕਿ ਪੁਲਿਸ ਦੇ ਵੱਲੋਂ ਮੌਕੇ ਤੇ ਕੀ ਕੁਝ ਬਰਾਮਦਗੀ ਕੀਤੀ ਗਈ ਹੈ?
ਅ ਬਿਲਕੁਲ, ਅਜੇ ਤੱਕ ਕੋਈ ਹਥਿਆਰ ਜਾਂ ਕਹਿ ਲਈਏ ਵੀ ਕਿਸੇ ਤਰ੍ਹਾਂ ਦੀ ਕੋਈ ਤਲਵਾਰ ਜਾਂ ਕੋਈ ਹੋਰ ਤੇਜ਼ਧਾਰ ਹਥਿਆਰ ਬਰਾਮਦ ਨਹੀਂ ਕੀਤਾ ਗਿਆ, ਲੇਕਿਨ ਇਹਨਾਂ ਮੁਲਜ਼ਮਾਂ ਨੂੰ ਟਰੇਸ ਕਰਦੇ ਹੋਏ ਇੱਕ ਫੋਰਡ ਐਂਡੇਵਰ ਕਾਰ ਜਿਹੜੀ ਹੈ ਉਹ ਜੋ ਪੁਲਿਸ ਖਰੜ ਪੁਲਿਸ ਵੱਲੋਂ ਬਰਾਮਦ ਕਰ ਲਈ ਗਈ ਹੈ।
ਹੂੰ
ਤਾਂ ਉਸ ਦੇ ਵਿੱਚ ਇਹ ਵੀ ਖਾਸ ਤੌਰ ਦੇ ਉੱਪਰ ਰਹਿਣ ਵਾਲਾ ਹੈ, ਕਿਉਂਕਿ ਸੀਸੀਟੀਵੀ ਦੇ ਵਿੱਚ ਇਹ ਵੀ ਚੀਜ਼ਾਂ ਜਿਹੜੀਆਂ ਨੇ ਪੁਲਿਸ ਦਾ ਕਹਿਣਾ ਹੈ ਕਿ ਦੇਖੀਆਂ ਗਈਆਂ ਕਿ ਗੋਲੀਆਂ ਚੱਲੀਆਂ, ਤਾਂ ਉਸ ਉਸ ਵੇਲੇ ਵਰਤਿਆ ਗਿਆ ਜਿਹੜਾ ਹਥਿਆਰ ਹੈ ਉਹ ਅਜੇ ਤੱਕ ਸਾਹਮਣੇ ਨਹੀਂ ਆਇਆ, ਹਥਿਆਰ ਬਰਾਮਦ ਨਹੀਂ ਕੀਤਾ ਗਿਆ, ਨਾ ਹੀ ਕੋਈ ਤੇਜ਼ਧਾਰ ਹਥਿਆਰ ਜਿਹੜਾ ਹੈ ਉਹ ਬਰਾਮਦ ਕੀਤਾ ਗਿਆ।
ਹੂੰ ਹੂੰ
ਤਾਂ ਜਲਦੀ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਜਦੋਂ ਪਰਤਾਂ ਖੁੱਲਣਗੀਆਂ ਤਾਂ ਇਹ ਸਾਹਮਣੇ ਆਉਣਗੀਆਂ। ਜੀ ਜਨਰਲ।
ਹੂੰ ਠੀਕ ਹੈ ਮਨਜੋਤ, ਤੁਸੀਂ ਇਸ ਮਾਮਲੇ ਤੇ ਜਾਣਕਾਰੀ ਲੈਂਦੇ ਰਹੋ ਤੇ ਤੁਹਾਡੇ ਨਾਲ ਅਸੀਂ ਸੰਪਰਕ ਕਰਦੇ ਰਵਾਂਗੇ। ਪਰ ਜੋ ਮੁੱਢਲੀ ਜਾਣਕਾਰੀ ਦੇ ਵਿੱਚ ਸਾਹਮਣੇ ਆਇਆ ਕਿ ਪੁਲਿਸ ਦੇ ਵੱਲੋਂ ਉਹਨਾਂ ਦੀ ਪਹਿਚਾਣ ਕਰ ਲਈ ਗਈ ਹੈ ਜਿਸ ਦੇ ਵੱਲੋਂ ਇਹ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਪਰ ਵੱਡੀ ਖਬਰ ਹੈ ਕਿਉਂਕਿ ਜਿਸ ਤਰੀਕੇ ਦੇ ਨਾਲ ਸ਼ਰੇਆਮ ਇੱਕ ਨੌਜਵਾਨ ਦਾ ਕਤਲ ਹੋਣਾ, ਜੋ ਕਿ ਪਹਿਲਾਂ ਕਬੱਡੀ ਦਾ ਪਲੇਅਰ ਵੀ ਰਿਹਾ ਹੋਵੇ ਤੇ ਜੋ ਮੌਜੂਦਾ ਸਮੇਂ ਦੇ ਵਿੱਚ ਉਹ ਖਰੜ ਦੇ ਵਿੱਚ ਕੰਮ ਕਰਦਾ ਹੋਵੇ, ਤਾਂ ਉਸਦਾ ਗੋਲੀਆਂ ਮਾਰ ਕੇ ਹੱਤਿਆ ਕਰ ਦੇਣਾ। ਹਾਲਾਂਕਿ ਉਹਨਾਂ ਦੇ ਪਰਿਵਾਰ ਦੇ ਨਾਲ ਵੀ ਗੱਲਬਾਤ ਕੀਤੀ ਗਈ, ਪਿਤਾ ਦਾ ਵੀ ਇੱਕ ਵੱਡਾ ਬਿਆਨ ਹੈ ਕਿ ਅਸੀਂ ਲਗਾਤਾਰ ਪੁਲਿਸ ਦੇ ਨਾਲ ਸੰਪਰਕ ਕਰ ਰਹੇ ਹਾਂ, ਪਰ ਪੁਲਿਸ ਜਿਹੜੀ ਹੈ ਉਹ ਹੱਥ ਖੜੇ ਕਰ ਰਹੀ ਹੈ, ਪੁਲਿਸ ਇਸ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਨਹੀਂ ਕਰਦੀ ਹੈ। ਪਰ ਇਹ ਸਵਾਲ ਕਰਨਾ ਵੀ ਪਰਿਵਾਰ ਦਾ ਲਾਜ਼ਮੀ ਹੈ ਕਿਉਂਕਿ ਜਿਸ ਦਾ ਪੁੱਤ ਜਹਾਨੋਂ ਤੁਰ ਜਾਂਦਾ ਹੈ ਉਸ ਤੇ ਹੀ ਬੀਤਦੀ ਹੈ, ਉਹਨੂੰ ਹੀ ਪਤਾ ਲੱਗਦਾ ਹੈ। ਪਰ ਜੋ ਇਹ ਵੱਡੀ ਖਬਰ ਹੈ, ਤਮਾਮ ਜਾਣਕਾਰੀ ਲੈਣ ਦੇ ਲਈ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਦੇ ਪਿੱਛੇ ਕੀ ਕਾਰਨ ਹੋ ਸਕਦਾ ਹੈ ਕਿ ਸ਼ਰੇਆਮ ਉਸ ਨੂੰ ਗੋਲੀਆਂ ਮਾਰ ਕੇ ਉਸ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ। ਜਿਸ ਨੌਜਵਾਨ ਦੀਆਂ ਤਸਵੀਰਾਂ ਦਿਖਾ ਰਿਹਾ, ਗੁਰਪ੍ਰੀਤ ਸਿੰਘ ਇਸ ਦਾ ਨਾਮ ਹੈ। ਇੱਕ ਵਾਰ ਮੁੜ ਤੋਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਖਬਰ ਹੈ ਕੀ ਹੈ। ਦਰਅਸਲ ਬੀਤੀ ਦਿਨੀ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਖਰੜ ਦੇ ਸ਼ਿਵਜੋਤ ਇਨਕਲੇਵ ਦੇ ਵਿੱਚ, ਜਿਸ ਦਾ ਨਾਂ ਗੁਰਪ੍ਰੀਤ ਸਿੰਘ ਸੀ।
ਜੋ ਕਿ ਬਠਿੰਡਾ ਜ਼ਿਲ੍ਹੇ ਦਾ ਰਹਿਣ ਵਾਲਾ ਸੀ ਤੇ ਕਬੱਡੀ ਪਲੇਅਰ ਸੀ ਤੇ ਮੌਜੂਦਾ ਸਮੇਂ ਦੇ ਵਿੱਚ ਖਰੜ ਦੇ ਵਿੱਚ ਹੀ ਨੌਕਰੀ ਕਰਦਾ ਸੀ, ਜਿਮ ਟ੍ਰੇਨਰ ਵਜੋਂ ਇੱਥੇ ਕੰਮ ਕਰਦਾ ਸੀ, ਜਿਸ ਦਾ ਦੇਰ ਰਾਤ ਇੱਕ ਢਾਬੇ ਤੇ ਗੋਲੀਆਂ ਮਾਰ ਕੇ ਉਸ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ। ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਲਗਾਤਾਰ ਇਸ ਖਬਰ ਤੇ ਬਣੇ ਹੋਏ ਹਾਂ ਕਿ ਕਿਵੇਂ ਹੋਇਆ, ਕਿਵੇਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਇੱਕ ਵਾਰ ਮੁੜ ਤੋਂ ਤੁਹਾਨੂੰ ਉਸ ਪਿਤਾ ਦੇ ਬੋਲ ਸੁਣਾਉਂਦੇ ਹਾਂ, ਜਦ ਉਸ ਨੂੰ ਪਤਾ ਲੱਗਦਾ ਕਿ ਉਸ ਦਾ ਪੁੱਤ ਇਸ ਦੁਨੀਆ ਤੇ ਨਹੀਂ ਰਿਹਾ, ਕੀ ਕੁਝ ਉਹਨਾਂ ਦੇ ਵੱਲੋਂ ਕਿਹਾ ਗਿਆ, ਪਰਿਵਾਰ ਦਾ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਬੱਚੇ ਨਾਲ ਜੀ ਬਸ ਜਾਂ ਤਾਂ ਉਹ ਜਾਣਦਾ ਨਾ ਜਾਂ ਉਹਦਾ ਪਰਮਾਤਮਾ ਜਾਣਦਾ। ਠੀਕ ਹੈ ਨਹੀਂ, ਸਾਨੂੰ ਤਾਂ ਬਾਰਾਂ ਸਾਢੇ ਬਾਰਾਂ ਵਜੇ ਪਤਾ ਲੱਗਿਆ। ਪਿੰਡ ਰਾਮਪੁਰੇ ਰਹਿੰਦੇ ਜੀ ਅਸੀਂ, ਇਹ ਇੱਥੇ ਰਹਿੰਦੇ ਚੰਡੀਗੜ੍ਹ ਸੱਤ ਅੱਠ ਸਾਲ ਤੋਂ। ਪਰ ਅੱਜ ਕੱਲ੍ਹ ਦਾ ਕੇਸ ਹੋਇਆ ਦਸ ਗਿਆਰਾਂ ਵਜੇ ਦਾ, ਅੱਜ ਤੱਕ ਹਜੇ ਤੱਕ ਕਿਸੇ ਵੀ ਕੋਈ ਕਾਰਵਾਈ ਨਹੀਂ ਹੋਈ, ਕੋਈ ਬੰਦਾ ਗ੍ਰਿਫਤਾਰ ਨਹੀਂ ਹੋਇਆ ਵੀ ਉਹ ਕਹੇ ਜਿਹੇ ਬੰਦੇ ਸੀ ਜਿਹੜੇ ਅਸਮਾਨ ਨੂੰ ਚੜ੍ਹ ਗਏ ਜਾਂ ਧਰਤੀ ਨੇ ਥੱਲੇ ਵਿਆੜ ਦਿੱਤਾ ਉਹਨਾਂ ਨੂੰ, ਜਾਂ ਕਿਸੇ ਪਾਸੇ ਉਹ ਭੱਜ ਗਏ। ਗੱਡੀ ਦੀ ਆ ਗਈ, ਸਾਰੀਆਂ ਸੀਸੀਟੀਵੀ ਕੈਮਰਿਆਂ 'ਚ ਆ ਗਿਆ, ਅਜੇ ਤੱਕ ਕੋਈ ਮੈਨੂੰ ਇਨਸਾਫ ਨਹੀਂ ਮਿਲਿਆ। ਮੈਂ ਤਾਂ ਬੇਨਤੀ ਕਰਦਾ ਸਰਕਾਰ ਨੂੰ ਵੀ ਕੁਛ ਨਾ ਕੁਛ ਰੱਖੋ, ਕੁਛ ਨਾ ਕੁਛ ਤੁਸੀਂ ਕਰੋ। ਅੱਗੇ ਸਿੱਧੂ ਮੂਸੇ ਵਾਲੇ ਦਾ ਕਤਲ ਨਹੀਂ ਉੱਥੋਂ ਨਿਕਲਿਆ, ਫਿਰ ਤੁਸੀਂ ਕਾਹਦੇ ਵਾਸਤੇ ਕੁਰਸੀਆਂ ਮੱਲੀਆਂ ਨੇ? ਸਰਕਾਰ ਨੂੰ ਬੇਨਤੀ ਕਰਦਾ, ਪੁਲਿਸ ਮਹਿਕਮੇ ਨੂੰ ਬੇਨਤੀ ਕਰਦਾ, ਵੱਡੇ ਵੱਡੇ ਅਫਸਰਾਂ ਨੂੰ ਬੇਨਤੀ ਕਰਦਾ ਵੀ ਸਾਂਭ ਲਓ ਜਵਾਨੀ ਨੂੰ, ਐ ਨਾ ਖਤਮ ਕਰੋ, ਐ ਥੋੜ੍ਹੇ ਚਿਰ 'ਚ ਖਤਮ ਹੋ ਜੂ। ਯਾਰ ਨੇ ਯਾਰ ਮਾਰਤਾ। ਰੰਜਿਸ਼ ਹੁਣ ਦੇਖੋ ਜੀ, ਨਿੱਕੀਆਂ ਨਿੱਕੀਆਂ ਰੰਜਿਸ਼ਾਂ ਤਾਂ ਆਪਣੀਆਂ ਹਰਕਦੀਆਂ ਨੇ, ਪਰ ਲਲਕਾਰ ਕੇ ਬੰਦੇ ਨੂੰ ਇਹੋ ਜਿਹਾ ਕੰਮ ਕਰਨਾ, ਲਲਕਾਰੋ ਪਹਿਲਾਂ। ਇਹ ਥੋੜ੍ਹੇ ਹੀ ਹੈ ਵੀ ਪਹਿਲਾਂ ਉਹਨੂੰ ਸੱਦ ਲਿਆ, ਸੱਦ ਕੇ ਤੁਸੀਂ ਉਹਦਾ ਆਹ ਹਾਲ ਕਰਤਾ, ਤੁਸੀਂ ਮੇਰਾ ਨੌਜਵਾਨ ਪੁੱਤ ਖਾ ਲਿਆ। ਮੈਂ ਇਹ ਕਹਿਣਾ ਵੀ ਤੁਹਾਨੂੰ ਮਿਲ ਕੀ ਗਿਆ, ਮੈਨੂੰ ਐ ਤਾਂ ਦੱਸ ਦਿਓ ਇੱਕ ਵਾਰੀ। ਮੌਤ ਕਰਤੀ ਤੁਸੀਂ, ਬੇਰਹਿਮੀ ਨਾ ਕਰੀਏ ਕੋਈ, ਮਤਲਬ ਕੋਈ ਰਹਿਮ ਨਹੀਂ ਕਰਿਆ ਉਹਦੇ ਤੇ।
ਕਹਿੰਦੇ ਗੋਲੀਆਂ ਤੇ ਬਾਅਦ ਕਿਰਪਾਨਾਂ ਵੀ।
ਗੋਲੀਆਂ ਤੋਂ ਬਾਅਦ ਜੀ ਜਦੋਂ ਮਤਲਬ ਬੰਦੇ ਦੇ ਚਾਰ ਗੋਲੀਆਂ ਵੱਜੀਆਂ, ਉਸ ਤੋਂ ਬਾਅਦ ਕਿਰਪਾਨਾਂ ਨਾਲ ਸਿਰ ਉਹਦਾ ਇੰਨਾ ਵੱਢਿਆ ਵੀ ਜਿਵੇਂ ਇੱਕ ਕਸਾਈ ਬੱਕਰੇ ਨੂੰ ਵੱਢਦਾ ਹੁੰਦਾ। ਮੈਂ ਇਹੀ ਬੇਨਤੀ ਕਰਦਾ ਸਰਕਾਰ ਨੂੰ, ਮਹਿਕਮੇ ਨੂੰ ਕਿ ਇਨਸਾਫ ਦੇ ਦਿਓ ਜੀ, ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਮੇਰੇ ਪੁੱਤ ਦਾ ਇਨਸਾਫ ਮੈਨੂੰ ਦੇ ਦਿਓ। ਜੇ ਹੁੰਦਾ ਤਾਂ ਨਹੀਂ, ਫਿਰ ਅਸੀਂ ਸਬਰ ਤਾਂ ਸਬਰ ਹੀ ਹੈ ਨਾ।
ਦੇਖੋ ਜੀ, ਰਾਤ ਇੱਕ ਸਾਨੂੰ ਇਨਫੋਰਮੇਸ਼ਨ ਰਿਪੋਰਟ ਹੋਈ ਸੀ ਕਿ ਸ਼ਿਵਜੋਤ 'ਚ ਕੁਛ ਵਿਅਕਤੀਆਂ ਦੀ ਲੜਾਈ ਹੋਈ ਹੈ, ਉਹਦੇ ਫਾਇਰਿੰਗ ਹੋਈ ਹੈ ਤੇ ਉਸ 'ਤੇ ਤੁਰੰਤ ਐਕਸ਼ਨ ਕਰਦੇ ਹੋਏ ਸਾਡੀਆਂ ਟੀਮਸ ਮੌਕੇ 'ਤੇ ਪਹੁੰਚੀਆਂ ਤੇ ਬਾਅਦ 'ਚ ਜਿਹੜਾ ਸਾਨੂੰ ਹਸਪੀਟਲ ਤੋਂ ਪਤਾ ਲੱਗਿਆ ਕਿ ਵਿਕਟਮ ਜਿਹੜਾ ਗੁਰਪ੍ਰੀਤ ਸਿੰਘ ਅਲੀਸ ਗੁਰੀ ਨਾਮ ਦਾ ਜਿਹੜਾ ਵਿਅਕਤੀ ਹੈ, ਪਿੱਛੇ ਬਠਿੰਡੇ ਦਾ ਰਹਿਣ ਵਾਲਾ, ਹਾਲ ਵਾਸੀ ਖਰੜ ਸੀ ਤੇ ਇਹ ਇਹਦੇ ਜਿਹੜੇ ਗਨ ਸ਼ਾਟ ਇੰਜਰੀਜ਼ ਲੱਗੀਆਂ ਨੇ, ਬਾਅਦ 'ਚ ਹੀ succumb to his injuries. ਤੇ ਮੌਕੇ 'ਤੇ ਅਸੀਂ ਪਹੁੰਚ ਕੇ ਸਾਰੀਆਂ ਟੀਮਸ, ਫੋਰੈਂਸਿਕ ਟੀਮਸ ਤੇ ਬਾਕੀ ਸਾਰੀਆਂ ਟੀਮਸ ਨਾਲ ਲੱਗ ਕੇ ਜਿਹੜੀ ਤਫਤੀਸ਼ ਜਾਰੀ ਹੈ। ਮੁਕੱਦਮਾ ਨੰਬਰ ਬੱਤੀ ਥਾਣਾ ਸਿਟੀ ਖਰੜ ਵਿਖੇ ਦਰਜ ਰਜਿਸਟਰ ਕਰ ਲਿੱਤਾ ਗਿਆ ਤੇ ਬਾਕੀ ਸਾਡੇ ਕੋਲ ਵੈਰੀ ਸਟਰੋਂਗ ਵਾਈਟਲ ਕਲੂਜ਼ ਹੈਗੇ ਨੇ। ਅਸੀਂ ਜਲਦੀ ਜਿਹੜੇ ਨੇ ਦੋਸ਼ੀਆਂ ਦੀ ਸ਼ਨਾਖਤ ਕਰਕੇ ਉਹਨਾਂ ਨੂੰ ਕਾਬੂ ਕਰ ਲਾਂਗੇ। ਦੇਖੋ ਜੀ, ਰਾਤ ਇੱਕ।